ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅੰਮ੍ਰਿਤ ਕੌਰ ਅੱਜ ਫਿਰ ਤੋਂ ਹਾਜ਼ਰ ਹਾਂ ਨਵੀਂ ਸਵੇਰ ਦੇ ਵਿੱਚ ਨਵੇਂ ਚੈਪਟਰ ਦੇ ਨਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦਾ ਚੈਪਟਰ ਹੈ ਸਤਾਰਾਂ ਤੇ ਚੈਪਟਰ ਦਾ ਨਾਂ ਹੈ ਅਚੇਤਨ ਮਨ ਦੀ ਖਿਮਾ ਕਰਨ ਲਈ ਵਰਤੋਂ। ਚਲੋ ਸ਼ੁਰੂ ਕਰਦੇ ਹਾਂ। ਜ਼ਿੰਦਗੀ ਲਿਹਾਜ਼ ਨਹੀਂ ਕਰਦੀ, ਰੱਬ ਜ਼ਿੰਦਗੀ ਹੈ ਅਤੇ ਇਸ ਪਲ ਵੀ ਜ਼ਿੰਦਗੀ ਦਾ ਉਹ ਸਿਧਾਂਤ ਤੁਹਾਡੇ ਅੰਦਰ ਪ੍ਰਭਾਵਿਤ ਹੈ। ਰੱਬ ਤੁਹਾਡੇ ਰਾਹੀਂ ਸਦਭਾਵਨਾ, ਸ਼ਾਂਤੀ, ਸੁੰਦਰਤਾ ਤੇ ਭਰਪੂਰਤਾ ਵਜੋਂ ਆਪਣੇ ਆਪ ਨੂੰ ਉਜਾਗਰ ਕਰਨਾ ਪਸੰਦ ਕਰਦਾ ਹੈ। ਇਸ ਨੂੰ ਪ੍ਰਭੂ ਦੀ ਮਰਜ਼ੀ ਜਾਂ ਜੀਵਨ ਦਾ ਰੁਝਾਨ ਕਿਹਾ ਜਾਂਦਾ ਹੈ। ਜੇਕਰ ਤੁਸੀਂ ਆਪਣੇ ਅੰਦਰ ਪ੍ਰਵਾਹਿਤ ਜੀਵਨ ਧਾਰਾ ਲਈ ਆਪਣੇ ਮਨ 'ਚ ਰੁਕਾਵਟ ਖੜ੍ਹੀ ਕਰੋਗੇ, ਤਾਂ ਇਹ ਵਿਚਾਰਕ ਧਾਰਾ ਸੁੰਗੇੜਵਾਂ ਤੁਹਾਡੇ ਅਚੇਤਨ ਮਨ 'ਚ ਪੈਰ ਗੱਡ ਲਵੇਗਾ ਤੇ ਹਰ ਪ੍ਰਕਾਰ ਦੀਆਂ ਨੈਗੇਟਿਵ ਹਾਲਾਤਾਂ ਦਾ ਕਾਰਨ ਬਣੇਗਾ। ਪ੍ਰਭੂ ਨੂੰ ਜਗਤ ਦੀਆਂ ਨਾਖੁਸ਼ ਅਤੇ ਗੜਬੜ ਵਾਲੀਆਂ ਹਾਲਾਤਾਂ ਨਾਲ ਕੋਈ ਲਾਗਾ ਦੇਗਾ ਨਹੀਂ ਹੁੰਦਾ। ਇਹ ਸਾਰੀਆਂ ਹਾਲਾਤਾਂ ਮਨੁੱਖ ਦੀ ਨਕਾਰਾਤਮਕ ਅਤੇ ਵਿਨਾਸ਼ਕਾਰੀ ਸੋਚ 'ਚੋਂ ਉਪਜਦੀਆਂ ਹਨ। ਇਸ ਕਰਕੇ ਬਿਮਾਰੀ ਜਾਂ ਮੁਸੀਬਤ ਲਈ ਰੱਬ ਨੂੰ ਦੋਸ਼ ਦੇਣਾ ਬੇਵਕੂਫੀ ਹੈ। ਬਹੁਤੇ ਲੋਕ ਮਨੁੱਖਾਂ ਦੇ ਪਾਪਾਂ, ਬਿਮਾਰੀਆਂ ਤੇ ਮੁਸੀਬਤਾਂ ਲਈ ਰੱਬ ਨੂੰ ਦੋਸ਼ ਦੇਣ ਦੀ ਆਦਤ ਕਾਰਨ ਜੀਵਨ ਧਾਰਾ ਦੇ ਰਾਹ ਵਿੱਚ ਮਾਨਸਿਕ ਰੁਕਾਵਟਾਂ ਖੜ੍ਹੀ ਕਰ ਲੈਂਦੇ ਹਨ। ਦੂਜੇ ਲੋਕ ਆਪਣੀਆਂ ਪੀੜਾਂ, ਦੁੱਖਾਂ, ਪ੍ਰੇਮ ਅਸਫਲਤਾਵਾਂ, ਨਿੱਜੀ ਔਕੜਾਂ ਅਤੇ ਹਾਦਸਿਆਂ ਲਈ ਵੀ ਰੱਬ ਨੂੰ ਹੀ ਜ਼ਿੰਮੇਵਾਰ ਠਹਿਰਾ ਦਿੰਦੇ ਹਨ। ਉਹ ਰੱਬ ਨਾਲ ਗੁੱਸੇ ਰਹਿੰਦੇ ਹਨ ਤੇ ਸਮਝਦੇ ਹਨ ਕਿ ਉਹਨਾਂ ਦੀਆਂ ਸਾਰੀਆਂ ਮੁਸੀਬਤਾਂ ਦਾ ਜ਼ਿੰਮੇਵਾਰ ਰੱਬ ਹੈ। ਜਿੰਨਾ ਚਿਰ ਲੋਕ ਰੱਬ ਬਾਰੇ ਅਜਿਹੇ ਗਲਤ ਵਿਚਾਰ ਬਣਾਈ ਰੱਖਣਗੇ, ਓਨਾ ਚਿਰ ਉਹਨਾਂ ਦਾ subconscious mind ਉਹਨਾਂ ਨੂੰ ਨਾਂਹ ਪੱਖੀ ਪ੍ਰਤੀਕਿਰਿਆ ਹੀ ਦਿੰਦਾ ਰਹੇਗਾ। ਅਸਲ ਵਿੱਚ ਉਹ ਲੋਕ ਇਹ ਨਹੀਂ ਜਾਣਦੇ ਕਿ ਉਹ ਆਪਣੇ ਆਪ ਨੂੰ ਹੀ ਸਜ਼ਾ ਦੇ ਰਹੇ ਹਨ। ਉਹਨਾਂ ਨੂੰ ਸੱਚਾਈ ਦੇਖਣੀ ਚਾਹੀਦੀ ਹੈ, ਖੁੱਲ੍ਹਾ ਹੋਣਾ ਚਾਹੀਦਾ ਹੈ ਤੇ ਆਪਣੇ ਤੋਂ ਬਾਹਰ ਦੇ ਹਰ ਬੰਦੇ ਜਾਂ ਕਿਸੇ ਤਾਕਤ ਦੇ ਖਿਲਾਫ ਰੱਦ ਕਰਨ ਦੀ ਭਾਵਨਾ, ਨਾਰਾਜ਼ਗੀ ਅਤੇ ਗੁੱਸੇ ਦਾ ਤਿਆਗ ਕਰ ਦੇਣਾ ਚਾਹੀਦਾ ਹੈ। ਨਹੀਂ ਤਾਂ ਉਹ ਸਿਹਤਮੰਦ, ਖੁਸ਼ ਤੇ ਉਸਾਰੂ ਸਰਗਰਮੀ ਵਿੱਚ ਅਗਾਂਹਵਧੂ ਨਹੀਂ ਬਣ ਸਕਦੇ। ਜਿਸ ਘੜੀ ਵੀ ਆਪਣੇ ਮਨਾਂ ਤੇ ਦਿਲਾਂ ਵਿੱਚ ਪ੍ਰੇਮ ਤੇ ਰੱਬ ਨੂੰ ਮਹਿਸੂਸ ਕਰਨਗੇ, ਜਦੋਂ ਵਿਸ਼ਵਾਸ ਕਰਨਗੇ ਕਿ ਰੱਬ ਪ੍ਰੇਮ ਕਰਨ ਵਾਲਾ ਪਿਤਾ ਹੈ ਜੋ ਉਹਨਾਂ ਦੀ ਨਿਗਰਾਨੀ ਕਰਦਾ ਹੈ, ਉਹਨਾਂ ਦੀ ਪਰਵਾਹ ਕਰਦਾ ਹੈ, ਅਗਵਾਈ ਦਿੰਦਾ ਹੈ, ਉਹਨਾਂ ਨੂੰ ਤਾਕਤ ਬਖਸ਼ਦਾ ਹੈ, ਤਾਂ ਰੱਬ ਬਾਰੇ ਇਹ ਆਸਥਾ ਤੇ ਜੀਵਨ ਸਿਧਾਂਤ ਉਹਨਾਂ ਦੇ ਅਚੇਤਨ ਮਨ ਦੁਆਰਾ ਸਵੀਕਾਰੇ ਜਾਣਗੇ ਅਤੇ ਉਹ ਆਪਣੇ ਉੱਪਰ ਅਣਗਿਣਤ ਬਰਕਤਾਂ ਵਰਸਦੀਆਂ ਮਹਿਸੂਸ ਕਰਨਗੇ। ਜੀਵਨ ਹਮੇਸ਼ਾ ਤੁਹਾਨੂੰ ਖਿਮਾ ਕਰਦਾ ਹੈ। ਤੁਹਾਡੀ ਉਂਗਲ ਤੇ ਸੱਟ ਲੱਗਦੀ ਹੈ ਤਾਂ ਜੀਵਨ ਤੁਹਾਨੂੰ ਖਿਮਾ ਕਰ ਦਿੰਦਾ ਹੈ। ਤੁਹਾਡੀ ਅੰਦਰਲੀ ਅਚੇਤਨ ਵਿਦਵਤਾ ਫਟਾਫਟ ਇਸ ਸੱਟ ਨੂੰ ਠੀਕ ਕਰਨ ਲਈ ਲੱਗ ਜਾਂਦੀ ਹੈ। ਨਵੇਂ ਸੈੱਲ ਉਂਗਲ ਦੇ ਚੀਰ ਤੇ ਪੁਲ ਬਣਾ ਲੈਂਦੇ ਹਨ। ਜੇ ਤੁਸੀਂ ਖਰਾਬ ਖਾਣਾ ਖਾ ਲਓ, ਜ਼ਿੰਦਗੀ ਤੁਹਾਨੂੰ ਮਾਫ ਕਰ ਦਿੰਦੀ ਹੈ, ਤੁਹਾਨੂੰ ਠੀਕ ਕਰਨ ਲਈ ਉਲਟੀ ਆ ਜਾਣ ਦਾ ਬੰਦੋਬਸਤ ਕਰਦੀ ਹੈ। ਜੇ ਤੁਹਾਡਾ ਹੱਥ ਸੜ ਜਾਂਦਾ ਤੇ ਜ਼ਿੰਦਗੀ ਦਾ ਸਿਧਾਂਤ ਸੋਜ, ਜਮਾਓ ਘਟਾਉਂਦਾ ਹੈ ਤੇ ਤੁਹਾਨੂੰ ਨਵੇਂ ਸੈੱਲ, ਤੰਤੂ ਅਤੇ ਚਮੜੀ ਦਿੰਦਾ ਹੈ।
ਜ਼ਿੰਦਗੀ ਨੂੰ ਤੁਹਾਡੇ ਨਾਲ ਕੋਈ ਰੋਸ ਨਹੀਂ ਹੈ ਤੇ ਹਮੇਸ਼ਾ ਤੁਹਾਨੂੰ ਖਿਮਾ ਹੀ ਕਰ ਰਹੀ ਹੈ। ਜੇ ਤੁਸੀਂ ਪ੍ਰਕਿਰਤੀ ਨਾਲ ਸਦਭਾਵਨਾ ਰੱਖਦਿਆਂ ਆਪਣੀਆਂ ਸੋਚਾਂ ਰਾਹੀਂ ਸਹਿਯੋਗ ਦਿੰਦੇ ਹੋ, ਤਾਂ ਜ਼ਿੰਦਗੀ ਤੁਹਾਨੂੰ ਬਦਲੇ ਵਿੱਚ ਸਿਹਤ, ਭਰਪੂਰਤਾ, ਸਦਭਾਵਨਾ ਤੇ ਸ਼ਾਂਤੀ ਦਿੰਦੀ ਹੈ। ਨਕਾਰਾਤਮਕਤਾ, ਦੁਖਦਾਇਕ ਯਾਦਾਂ, ਕੁੜੱਤਣ ਅਤੇ ਮੰਦਭਾਵਨਾ ਇਕੱਠੇ ਹੋ ਕੇ ਤੁਹਾਡੇ ਅੰਦਰ ਜੀਵਨ ਸਿਧਾਂਤ ਦੇ ਭਰ ਵਗਦੇ ਵਹਾਅ ਨੂੰ ਰੋਕ ਦੇਣਗੇ। ਉਸ ਨੇ ਦੋਸ਼ ਭਾਵਨਾ ਨੂੰ ਕਿਵੇਂ ਭਜਾਇਆ? ਮੈਂ ਇੱਕ ਅਜਿਹੇ ਬੰਦੇ ਨੂੰ ਜਾਣਦਾ ਹਾਂ ਜੋ ਰਾਤ ਦੇ ਇੱਕ ਵਜੇ ਤੱਕ ਕੰਮ ਕਰਦਾ ਸੀ। ਉਹ ਆਪਣੀ ਪਤਨੀ ਅਤੇ ਦੋ ਬੇਟੀਆਂ ਵੱਲ ਕੋਈ ਧਿਆਨ ਨਹੀਂ ਕਰਦਾ ਸੀ। ਉਹ ਹਮੇਸ਼ਾ ਸਖਤ ਮਿਹਨਤ ਵਿੱਚ ਰੁੱਝਿਆ ਰਹਿੰਦਾ ਸੀ। ਉਹ ਸਮਝਦਾ ਸੀ ਕਿ ਦੇਰ ਰਾਤ ਤੱਕ ਲਗਨ ਅਤੇ ਮਿਹਨਤ ਨਾਲ ਕੰਮ ਕਰਨ 'ਤੇ ਲੋਕ ਉਸ ਨੂੰ ਥਾਪੜਾ ਦੇਣਗੇ। ਉਸ ਦਾ ਬਲੱਡ ਪ੍ਰੈਸ਼ਰ ਦੋ ਸੌ ਤੋਂ ਵੀ ਟੱਪ ਗਿਆ ਤੇ ਉਹ ਦੋਸ਼ ਭਾਵਨਾ ਦਾ ਸ਼ਿਕਾਰ ਹੋ ਗਿਆ। ਅਣਜਾਣਪੁਣੇ 'ਚ ਉਹਨੇ ਵਿੱਤੋਂ ਵੱਧ ਕੰਮ ਕਰਕੇ ਆਪਣੇ ਆਪ ਨੂੰ ਸਜ਼ਾ ਦਿੱਤੀ ਤੇ ਆਪਣੇ ਪਰਿਵਾਰ ਦੀ ਅਣਗਹਿਲੀ ਕਰਨ ਦਾ ਵੀ ਦੋਸ਼ੀ ਬਣਾਇਆ। ਇੱਕ ਆਮ ਆਦਮੀ ਇਸ ਤਰ੍ਹਾਂ ਨਹੀਂ ਕਰਦਾ। ਆਮ ਆਦਮੀ ਆਪਣੇ ਪੁੱਤਰਾਂ 'ਚ ਰੁਚੀ ਲੈਂਦਾ ਹੈ, ਆਪਣੇ ਬੱਚਿਆਂ 'ਚ ਰੁਚੀ ਲੈਂਦਾ ਹੈ, ਉਹਨਾਂ ਦੀ ਤਰੱਕੀ ਬਾਰੇ ਸੋਚਦਾ ਹੈ ਤੇ ਪਤਨੀ ਨੂੰ ਅਣਗੌਲਿਆ ਨਹੀਂ ਕਰਦਾ। ਮੈਂ ਉਸ ਨੂੰ ਸਮਝਾਇਆ ਕਿ ਉਹ ਇੰਨਾ ਔਖਾ ਹੋ ਕੇ ਕੰਮ ਕਿਉਂ ਕਰ ਰਿਹਾ ਹੈ? ਤੈਨੂੰ ਅੰਦਰੋਂ ਅੰਦਰੀ ਕੁਝ ਖਾ ਰਿਹਾ ਹੈ, ਨਹੀਂ ਤਾਂ ਤੂੰ ਇੰਜ ਨਹੀਂ ਕਰ ਸਕਦਾ। ਤੂੰ ਆਪਣੇ ਆਪ ਨੂੰ ਸਜ਼ਾ ਦੇ ਰਿਹਾ ਹੈ। ਤੈਨੂੰ ਆਪਣੇ ਆਪ ਨੂੰ ਖਿਮਾ ਕਰਨਾ ਸਿੱਖਣਾ ਪਵੇਗਾ। ਉਸ ਵਿੱਚ ਡੂੰਘੀ ਦੋਸ਼ ਭਾਵਨਾ ਸੀ। ਇਹ ਦੋਸ਼ ਭਾਵਨਾ ਉਹਦੇ ਭਰਾ ਪ੍ਰਤੀ ਸੀ। ਮੈਂ ਉਹਨੂੰ ਦੱਸਿਆ ਕਿ ਉਹਨੂੰ ਰੱਬ ਸਜ਼ਾ ਨਹੀਂ ਦੇ ਰਿਹਾ, ਉਹ ਤਾਂ ਆਪਣੇ ਆਪ ਨੂੰ ਹੀ ਸਜ਼ਾ ਦੇ ਰਿਹਾ। ਮਿਸਾਲ ਵਜੋਂ, ਜੇ ਤੁਸੀਂ ਜੀਵਨ ਨਿਯਮਾਂ ਦੀ ਗਲਤ ਵਰਤੋਂ ਕਰੋਗੇ ਤਾਂ ਤੁਸੀਂ ਉਸ ਦੇ ਮੁਤਾਬਿਕ ਕਸ਼ਟ ਝੱਲੋਗੇ। ਜੇ ਤੁਸੀਂ ਨੰਗੀ ਤਾਰ ਨੂੰ ਹੱਥ ਪਾਓਗੇ ਤਾਂ ਕਰੰਟ ਨਾਲ ਹੱਥ ਨਾ ਸਾੜ ਬੈਠੋਗੇ। ਕੁਦਰਤੀ ਸ਼ਕਤੀਆਂ ਮਾੜੀਆਂ ਨਹੀਂ, ਇਹ ਤੁਹਾਡੇ ਦੁਆਰਾ ਉਹਨਾਂ ਦੀ ਵਰਤੋਂ ਨਿਸ਼ਚਿਤ ਕਰਦੀ ਹੈ ਕਿ ਉਹ ਚੰਗਾ ਪ੍ਰਭਾਵ ਪਾਉਂਦੀਆਂ ਹਨ ਜਾਂ ਮਾੜਾ। ਬਿਜਲੀ ਕੋਈ ਮਾੜੀ ਸ਼ੈ ਨਹੀਂ ਹੈ, ਇਹ ਨਿਰਭਰ ਕਰਦਾ ਹੈ ਕਿ ਤੁਸੀਂ ਇਸ ਦੀ ਵਰਤੋਂ ਕਿਵੇਂ ਕਰਦੇ ਹੋ। ਤੁਸੀਂ ਇਸ ਨੂੰ ਕੋਈ ਢਾਂਚਾ ਸਾੜਨ ਲਈ ਵਰਤਦੇ ਹੋ ਜਾਂ ਕਿਸੇ ਘਰ ਨੂੰ ਰੁਸ਼ਨਾਉਣ ਲਈ ਵਰਤਦੇ ਹੋ। ਇੱਕੋ ਇੱਕ ਪਾਪ ਨਿਯਮਾਂ ਦੀ ਅਗਿਆਨਤਾ ਅਤੇ ਇੱਕੋ ਇੱਕ ਸਜ਼ਾ ਨਿਯਮਾਂ ਦੇ ਗਲਤ ਪ੍ਰਯੋਗ ਦੀ ਵਰਤੋਂ ਦੀ ਆਪਣੇ ਆਪ ਹੋਣ ਵਾਲੀ ਪ੍ਰਤੀਕਿਰਿਆ ਹੈ। ਜੇ ਤੁਸੀਂ ਕੈਮਿਸਟਰੀ ਦੇ ਨਿਯਮਾਂ ਦੀ ਗਲਤ ਵਰਤੋਂ ਕਰੋਗੇ ਤਾਂ ਆਪਣੇ ਦਫ਼ਤਰ ਜਾਂ ਫੈਕਟਰੀ ਨੂੰ ਉਡਾ ਬੈਠੋਗੇ। ਜੇ ਤੁਸੀਂ ਫੱਟੇ 'ਤੇ ਹੱਥ ਮਾਰੀ ਜਾਓਗੇ ਤਾਂ ਹੱਥ ਜ਼ਖਮੀ ਕਰ ਬੈਠੋਗੇ। ਫੱਟਾ ਇਸ ਮਕਸਦ ਲਈ ਨਹੀਂ ਬਣਾਇਆ ਗਿਆ। ਹੋ ਸਕਦਾ ਇਹਨੂੰ ਤੁਹਾਨੂੰ ਝੁਕਾਉਣ ਲਈ ਸਹੂਲਤ ਦੇਣ ਲਈ, ਤੁਹਾਡੇ ਪੈਰਾਂ ਨੂੰ ਸਹਾਰਾ ਦੇਣ ਲਈ ਬਣਾਇਆ ਗਿਆ ਹੋਵੇ।
ਇਸ ਬੰਦੇ ਨੇ ਸਮਝ ਲਿਆ ਕਿ ਰੱਬ ਕਿਸੇ ਨੂੰ ਵੀ ਪਾਸੇ ਨਹੀਂ ਤੱਕਦਾ ਤੇ ਨਾ ਹੀ ਸਜ਼ਾ ਦਿੰਦਾ ਹੈ। ਸਾਰੀਆਂ ਤਕਲੀਫ਼ਾਂ ਉਹਦੀ ਨਾਂਹ-ਪੱਖੀ ਤੇ ਢਾਹੂ ਸੋਚ ਦੀ ਉਹਦੇ ਅਚੇਤਨ ਮਨ ਨਾਲ ਹੁੰਦੀ ਪ੍ਰਤੀਕਿਰਿਆ ਕਾਰਨ ਹਨ। ਕਿਸੇ ਸਮੇਂ ਉਸ ਨੇ ਆਪਣੇ ਭਰਾ ਨਾਲ ਠੱਗੀ ਮਾਰੀ ਸੀ ਤੇ ਹੁਣ ਤਾਂ ਉਹ ਭਰਾ ਵੀ ਮਰ ਚੁੱਕਾ ਸੀ। ਫਿਰ ਵੀ ਉਹ ਦੋਸ਼ੀ ਅਤੇ ਅਪਰਾਧੀ ਹੋਣ ਦੀ ਭਾਵਨਾ ਨਾਲ ਭਰਿਆ ਪਿਆ ਸੀ। ਮੈਂ ਉਹਨੂੰ ਪੁੱਛਿਆ, ਤੂੰ ਆਪਣੇ ਭਰਾ ਨੂੰ ਹੁਣ ਵੀ ਧੋਖਾ ਦਿੰਨਾ? ਉਹਨੇ ਕਿਹਾ, ਨਹੀਂ। ਮੈਂ ਪੁੱਛਿਆ, ਤੂੰ ਉਦੋਂ ਜੋ ਵੀ ਕੀਤਾ ਠੀਕ ਕੀਤਾ? ਉਹਨੇ ਕਿਹਾ, ਹਾਂ, ਪਰ ਹੁਣ ਤੂੰ ਇੰਜ ਨਹੀਂ ਕਰਨਾ ਸੀ। ਇਹਦਾ ਕੀ ਮਤਲਬ? ਉਹਨੇ ਸਿਆਣੀ ਗੱਲ ਆਖੀ। ਉਹ ਇਸ ਲਈ ਕਿ ਹੁਣ ਤਾਂ ਮੈਂ ਇਹ ਜਾਣਨ 'ਚ ਲੋਕਾਂ ਦੀ ਮਦਦ ਕਰ ਰਿਹਾ ਕਿ ਅਸਲ 'ਚ ਜੀਣਾ ਕਿਵੇਂ ਚਾਹੀਦਾ ਹੈ। ਮੈਂ ਗੱਲਾਂ 'ਚ ਇਹ ਗੱਲ ਜੋੜੀ, ਹੁਣ ਤੇਰੇ ਕੋਲ ਵੱਡੇ ਕਾਰਨ ਤੇ ਵੱਡੀ ਸੋਚ ਹੈ। ਖੁਦ ਨੂੰ ਖਿਮਾ ਕਰਨ ਦੀ ਅਸਲ ਖਿਮਾ ਹੈ। ਆਪਣੀਆਂ ਸੋਚਾਂ ਨੂੰ ਹਮਦਰਦੀ ਦੇ ਨਿਯਮ ਦੀ ਕਤਾਰ 'ਚ ਲੈ ਕੇ ਆਉਣਾ ਹੀ ਖਿਮਾ ਹੈ। ਖੁਦ ਦੀ ਨਿਖੇਧੀ ਬਸ਼ਿੰਦਿਆਂ ਤੇ ਰੋਕਾਂ ਕਾਰਨ ਨਰਕ ਹੈ ਤੇ ਖਿਮਾ ਸਦਭਾਵਨਾ ਤੇ ਸ਼ਾਂਤੀ ਕਾਰਨ ਸਵਰਗ ਹੈ। ਉਸ ਦੇ ਮਨ 'ਚੋਂ ਦੋਸ਼ ਭਾਵਨਾ ਤੇ ਸਵੈ ਨਿਖੇਧੀ ਦਾ ਬੋਝ ਨਿਕਲ ਗਿਆ ਤੇ ਉਹ ਪੂਰੀ ਤਰ੍ਹਾਂ ਨਾਲ ਠੀਕ ਹੋ ਗਿਆ। ਡਾਕਟਰ ਨੇ ਉਹਦਾ ਬਲੱਡ ਪ੍ਰੈਸ਼ਰ ਚੈੱਕ ਕੀਤਾ, ਬਿਲਕੁਲ ਨਾਰਮਲ ਸੀ। ਉਸ ਨੂੰ ਸਮਝਾਉਣਾ ਹੀ ਉਸ ਦਾ ਇਲਾਜ ਸੀ। ਇੱਕ ਕਾਤਲ ਨੇ ਖੁਦ ਨੂੰ ਮਾਫ਼ ਕਰਨਾ ਸਿੱਖਿਆ। ਕਈ ਸਾਲ ਪਹਿਲਾਂ ਇੱਕ ਬੰਦਾ ਮੇਰੇ ਕੋਲ ਆਇਆ ਜਿਸ ਨੇ ਯੂਰਪ ਵਿੱਚ ਆਪਣੇ ਭਰਾ ਦਾ ਕਤਲ ਕੀਤਾ ਸੀ। ਉਹ ਇੱਕ ਮਾਨਸਿਕ ਪੀੜਾ ਅਤੇ ਔਖ ਵਿੱਚੋਂ ਲੰਘ ਰਿਹਾ ਸੀ ਤੇ ਰੱਬ ਉਹਨੂੰ ਸਜ਼ਾ ਦੇਵੇਗਾ। ਉਹਦੇ ਭਰਾ ਨੇ ਉਹਦੀ ਪਤਨੀ ਨਾਲ ਨਾਜਾਇਜ਼ ਸਬੰਧ ਸਨ ਤੇ ਉਸ ਨੇ ਆਪਣੇ ਭਰਾ ਨੂੰ ਗੋਲੀ ਮਾਰ ਦਿੱਤੀ ਸੀ। ਇਸ ਘਟਨਾ ਇਹ ਘਟਨਾ ਉਸ ਨਾਲ ਮੇਰੀ ਮੁਲਾਕਾਤ ਤੋਂ ਪੰਦਰਾਂ ਵਰ੍ਹੇ ਪਹਿਲਾਂ ਵਾਪਰੀ ਸੀ। ਇਸ ਅਰਸੇ ਦੌਰਾਨ ਉਸਨੇ ਇੱਕ ਅਮਰੀਕਨ ਕੁੜੀ ਨਾਲ ਵਿਆਹ ਕਰਵਾ ਲਿਆ ਸੀ ਤੇ ਉਹਨਾਂ ਦੇ ਤਿੰਨ ਪਿਆਰੇ ਬੱਚੇ ਵੀ ਸਨ। ਉਸ ਦੀ ਹਾਲਤ ਚੰਗੀ ਸੀ। ਉਸਨੇ ਬੜੇ ਲੋਕਾਂ ਦੀ ਮਦਦ ਕੀਤੀ ਤੇ ਉਹ ਪੂਰੀ ਤਰ੍ਹਾਂ ਨਾਲ ਬਦਲ ਚੁੱਕਿਆ ਸੀ। ਮੈਂ ਉਸ ਨੂੰ ਇਉਂ ਵਿਆਖਿਆ ਦਿੱਤੀ ਕਿ ਸਰੀਰਕ ਤੇ ਮਾਨਸਿਕ ਪੱਧਰ 'ਤੇ ਹੁਣ ਉਹ ਉਹ ਬੰਦਾ ਨਹੀਂ ਰਿਹਾ ਜਿਸ ਨੇ ਆਪਣੇ ਭਰਾ ਨੂੰ ਕਤਲ ਕੀਤਾ ਸੀ, ਕਿਉਂਕਿ ਵਿਗਿਆਨੀ ਦੱਸਦੇ ਹਨ ਕਿ ਸਾਡੇ ਸਰੀਰ ਦਾ ਹਰ ਸੈੱਲ ਹਰ ਗਿਆਰਾਂ ਮਹੀਨੇ ਬਾਅਦ ਬਾਅਦ ਬਦਲਦਾ ਹੈ। ਮਾਨਸਿਕ ਤੇ ਆਤਮਿਕ ਪੱਧਰ 'ਤੇ ਉਹ ਬਿਲਕੁਲ ਨਵਾਂ ਮਨੁੱਖ ਸੀ। ਉਹ ਪੁਰਾਣਾ ਬੰਦਾ ਜਿਸ ਨੇ ਪੰਦਰਾਂ ਸਾਲ ਪਹਿਲਾਂ ਅਪਰਾਧ ਕੀਤਾ ਸੀ, ਉਹ ਮਾਨਸਿਕ ਤੇ ਆਤਮਿਕ ਤੌਰ 'ਤੇ ਮਰ ਚੁੱਕਾ ਸੀ। ਅਸਲ 'ਚ ਉਹ ਇੱਕ ਨਿਰਦੋਸ਼ ਬੰਦੇ ਦੀ ਨਿਖੇਧੀ ਕਰ ਰਿਹਾ ਸੀ।
ਇਸ ਵਿਆਖਿਆ ਦਾ ਉਹਦੇ 'ਤੇ ਵਧੀਆ ਅਸਰ ਪਿਆ ਤੇ ਉਹਨੇ ਮਹਿਸੂਸ ਕੀਤਾ ਜਿਵੇਂ ਉਹਦੇ ਮਨ ਤੋਂ ਬਹੁਤ ਵੱਡਾ ਭਾਰ ਚੁੱਕਿਆ ਗਿਆ ਹੋਵੇ। ਉਹਨੂੰ ਬਾਈਬਲ ਦੀਆਂ ਇਹਨਾਂ ਲਾਈਨਾਂ ਵਿਚਲੀ ਸੱਚਾਈ ਦਾ ਇਲਮ ਹੋ ਗਿਆ, ਤੁਹਾਡੇ ਪਾਪ ਭਾਵੇਂ ਚਮਕਦਾਰ ਲਾਲ ਹਨ, ਬਰਫ਼ ਵਰਗੇ ਸਫੇਦ ਹੋ ਜਾਣਗੇ, ਭਾਵੇਂ ਉਹ ਗੂੜ੍ਹੇ ਸੁਰਖ ਹਨ, ਉਹ ਰੂੰ ਵਰਗੇ ਹੋ ਜਾਣਗੇ। ਤੁਹਾਡੀ ਮਰਜ਼ੀ ਬਿਨਾਂ ਨਿੰਦਿਆ ਕੁਝ ਵੀ ਨਹੀਂ ਵਿਗਾੜ ਸਕਦੀ। ਇੱਕ ਸਕੂਲ ਅਧਿਆਪਕਾ ਨੇ ਮੈਨੂੰ ਦੱਸਿਆ ਕਿ ਉਸ ਨੇ ਇੱਕ ਸਾਥੀ ਅਧਿਆਪਕ ਨੇ ਉਹਦੇ ਲੈਕਚਰ ਦੀ ਬੜੀ ਆਲੋਚਨਾ ਕੀਤੀ ਹੈ। ਉਹ ਕਹਿੰਦਾ ਹੈ ਕਿ ਉਹ ਬਹੁਤ ਤੇਜ਼-ਤੇਜ਼ ਬੋਲਦੀ ਹੈ, ਕੁਝ ਲਫ਼ਜ਼ ਖਾ ਵੀ ਜਾਂਦੀ ਹੈ, ਉਸ ਦਾ ਲੈਕਚਰ ਸਾਫ਼ ਸੁਣਾਈ ਨਹੀਂ ਦਿੰਦਾ, ਉਹਦੀ ਸ਼ਬਦਾਵਲੀ ਬੜੀ ਸੀਮਤ ਜਿਹੀ ਅਤੇ ਉਸ ਦਾ ਲੈਕਚਰ ਪ੍ਰਭਾਵਹੀਣ ਹੈ। ਉਹ ਟੀਚਰ ਆਪਣੇ ਨਿੰਦਕ ਪ੍ਰਤੀ ਬੜੀ ਨਾਰਾਜ਼ ਅਤੇ ਬੁਖਲਾਈ ਹੋਈ ਸੀ। ਉਹਨੇ ਮੇਰੇ ਕੋਲ ਮੰਨਿਆ ਕਿ ਉਹ ਲੈਕਚਰ 'ਚ ਸੱਚਮੁੱਚ ਕਾਫ਼ੀ ਕਮੀਆਂ ਹਨ ਤੇ ਉਹ ਬਾਰੇ ਆਲੋਚਨਾ ਕਾਫ਼ੀ ਹੱਦ ਤੱਕ ਠੀਕ ਹੈ। ਉਹਦੀ ਨਿੰਦਕ ਪ੍ਰਤੀ ਪਹਿਲੀ ਸੋਚ ਬਚਕਾਨਾ ਸੀ ਅਤੇ ਉਹ ਸਹਿਮਤ ਸੀ ਕਿ ਕਮੀਆਂ ਕੱਢਣ ਵਾਲਾ ਸਮਝਦਾਰ ਸੀ ਤੇ ਸ਼ਾਨਦਾਰ ਢੰਗ ਨਾਲ ਦਰੁਸਤੀ ਕਰਦਾ ਸੀ। ਉਸ ਨੇ ਆਪਣੇ ਲੈਕਚਰ ਵਿਚਲੀਆਂ ਕਮੀਆਂ ਦੂਰ ਕਰਨ ਦੀ ਕੋਸ਼ਿਸ਼ ਆਰੰਭ ਕਰ ਦਿੱਤੀ। ਉਸ ਨੇ ਸਿਟੀ ਕਾਲਜ ਵਿੱਚ ਦਾਖ਼ਲ ਹੋ ਕੇ ਜਨਤਕ ਬੁਲਾਰੇ ਦਾ ਕੋਰਸ ਕੀਤਾ। ਉਸ ਨੇ ਆਪਣੇ ਆਲੋਚਕ ਨੂੰ ਧੰਨਵਾਦੀ ਖ਼ਤ ਲਿਖਿਆ ਕਿ ਉਸ ਨੇ ਉਹ ਉਹਦੇ ਬੋਲਣ 'ਚ ਰੁਚੀ ਲਈ, ਉਹਦੀ ਬੋਲਣ ਕਲਾ ਦਾ ਸਹੀ ਵਿਸ਼ਲੇਸ਼ਣ ਕੀਤਾ ਤੇ ਉਹਨੂੰ ਆਪਣੀਆਂ ਗਲਤੀਆਂ ਸੁਧਾਰਨ ਦਾ ਯੋਗ ਬਣਾਇਆ। ਸਦਭਾਵੀ ਕਿਵੇਂ ਬਣਿਆ ਜਾਵੇ? ਮੰਨ ਲਓ ਕਿਸੇ ਅਧਿਆਪਕਾ ਬਾਰੇ ਲਿਖੇ ਗਏ ਪੱਤਰ ਵਿੱਚ ਕੋਈ ਵੀ ਦੋਸ਼ ਸੱਚਾ ਨਾ ਹੋਵੇ। ਅਧਿਆਪਕਾ ਇਹ ਮਹਿਸੂਸ ਕਰ ਸਕਦੀ ਹੈ ਕਿ ਸ਼ਾਇਦ ਉਸ ਦੀ ਕਲਾਸ ਦੇ ਸਾਜ਼-ਸਮਾਨ ਦੇ ਪੱਤਰ ਲਿਖਣ ਵਾਲੇ ਦੇ ਪੱਖਪਾਤੀ, ਅੰਧ-ਵਿਸ਼ਵਾਸੀ ਤੇ ਸੌੜੇ ਵਿਸ਼ਵਾਸਾਂ 'ਚ ਉਥਲ-ਪੁਥਲ ਲਿਆਂਦੀ ਹੋਵੇ ਤੇ ਇੱਕ ਮਾਨਸਿਕ ਰੋਗੀ ਨੇ ਆਪਣੇ ਮਨ ਵਿਚਲੀ ਨਾਰਾਜ਼ਗੀ ਉਗਲ ਦਿੱਤੀ ਹੋਵੇ ਕਿਉਂਕਿ ਉਸ ਦੇ ਮਾਨਸਿਕ ਉਬਾਲ ਨੂੰ ਚੋਟ ਪਹੁੰਚੀ ਸੀ। ਇਸ ਤੱਥ ਨੂੰ ਸਮਝ ਸਕਣਾ ਹੀ ਸਦਭਾਵੀ ਬਣਾਉਣਾ ਹੈ। ਇਸ ਤੋਂ ਅਗਾਂਹ ਦਾ ਤਾਰਕਿਕ ਪੜਾਅ ਉਹ ਵਿਅਕਤੀ ਦੀ ਸ਼ਾਂਤੀ, ਹਮਦਰਦੀ ਤੇ ਸਮਝਦਾਰੀ ਲਈ ਪ੍ਰਾਰਥਨਾ ਕਰਨਾ ਹੈ। ਜੇ ਤੁਸੀਂ ਜਾਣਦੇ ਹੋ ਕਿ ਤੁਸੀਂ ਆਪਣੀਆਂ ਲੋੜਾਂ, ਪ੍ਰਤੀਕਰਮਾਂ ਅਤੇ ਭਾਵਨਾਵਾਂ ਦੇ ਮਾਲਕ ਹੋ ਤਾਂ ਤੁਸੀਂ ਮਾਨਸਿਕ ਚੋਟ ਖਾ ਹੀ ਨਹੀਂ ਸਕਦੇ। ਭਾਵਨਾਵਾਂ ਵਿਚਾਰਾਂ ਦਾ ਪਿੱਛਾ ਕਰਦੀਆਂ ਹਨ ਤੇ ਤੁਹਾਡੇ ਕੋਲ ਉਹਨਾਂ ਬਾਰੇ ਵਿਚਾਰਾਂ ਨੂੰ ਰੱਦ ਕਰਨ ਦੀ ਸ਼ਕਤੀ ਹੈ ਜੋ ਤੁਹਾਨੂੰ ਪਰੇਸ਼ਾਨ ਕਰ ਸਕਦੇ ਹਨ। ਉਹ ਵਿਆਹ ਮੰਡਪ 'ਚ ਨਹੀਂ ਆਇਆ। ਕੁਝ ਸਾਲ ਪਹਿਲਾਂ ਮੈਂ ਇੱਕ ਵਿਆਹ ਦੀਆਂ ਰਸਮਾਂ ਨਿਭਾਉਣ ਲਈ ਇੱਕ ਚਰਚ ਵਿੱਚ ਪੁੱਜਾ। ਲਾੜਾ ਆਇਆ ਹੀ ਨਹੀਂ। ਦੋ ਘੰਟੇ ਉਡੀਕਣ ਮਗਰੋਂ ਲਾੜੀ ਨੇ ਕੁਝ ਅੱਥਰੂ ਵਗਾਏ ਤੇ ਫਿਰ ਮੈਨੂੰ ਕਿਹਾ, ਮੈਂ ਰੱਬੀ ਅਗਵਾਈ ਲਈ ਪ੍ਰਾਰਥਨਾ ਕੀਤੀ ਸੀ।
ਉਹ ਉਸੇ ਦਾ ਜਵਾਬ ਹੋ ਸਕਦਾ ਹੈ, ਕਿਉਂਕਿ ਉਹਨੂੰ ਕਦੇ ਤਕਲੀਫ਼ ਨਹੀਂ ਹੁੰਦੀ। ਇਹ ਉਸ ਦੀ ਪ੍ਰਤੀਕਰਮ ਸੀ, ਰੱਬ 'ਚ ਆਸਥਾ ਤੇ ਸਭ ਚੀਜ਼ਾਂ ਨੂੰ ਚੰਗਾ ਸਮਝਣਾ। ਉਸ ਦੇ ਮਨ 'ਚ ਕੋਈ ਕੁੜੱਤਣ ਨਹੀਂ ਸੀ, ਕਿਉਂਕਿ ਉਸਨੇ ਆਖਿਆ, ਇਹ ਸਹੀ ਕਾਰਜ ਨਹੀਂ ਹੋਣਾ, ਕਿਉਂਕਿ ਮੈਂ ਸਾਡੇ ਦੋਵਾਂ ਲਈ ਦਰੁਸਤ ਕਾਰਜ ਲਈ ਪ੍ਰਾਰਥਨਾ ਕੀਤੀ ਸੀ। ਜੇ ਕਿਸੇ ਹੋਰ ਨਾਲ ਅਜਿਹਾ ਵਾਪਰਿਆ ਹੁੰਦਾ ਤਾਂ ਉਹ ਗੁੱਸੇ ਨਾਲ ਚੀਕ ਉੱਠਦਾ, ਉਸ ਨੂੰ ਜਜ਼ਬਾਤੀ ਦੌਰਾ ਪੈ ਸਕਦਾ ਸੀ। ਉਹਨੂੰ ਬੇਹੋਸ਼ ਕਰਨ ਦੀ ਜਾਂ ਹਸਪਤਾਲ ਲੈ ਕੇ ਜਾਣ ਦੀ ਲੋੜ ਪੈ ਸਕਦੀ ਸੀ। ਆਪਣੀਆਂ ਅਚੇਤਨੀ ਗਹਿਰਾਈਆਂ ਵਿਚਲੇ ਅਨੰਤ ਵਿਵੇਕ ਨਾਲ ਇਕਸੁਰ ਹੋ ਕੇ ਪ੍ਰਾਰਥਨਾ ਦੇ ਜਵਾਬ 'ਤੇ ਉਵੇਂ ਭਰੋਸਾ ਕਰੋ, ਜਿਵੇਂ ਤੁਸਾਂ ਮਾਂ ਦੀ ਗੋਦ ਵਿੱਚ ਉਹਦੀਆਂ ਬਾਹਾਂ 'ਤੇ ਭਰੋਸਾ ਕੀਤਾ ਸੀ। ਇਸ ਤਰੀਕੇ ਨਾਲ ਤੁਸੀਂ ਪਵਿੱਤਰਤਾ ਤੇ ਮਾਨਸਿਕ ਭਾਵਨਾਤਮਕ ਸਿਹਤ ਹਾਸਲ ਕਰ ਸਕਦੇ ਹੋ। ਵਿਆਹ ਗਲਤ ਚੀਜ਼ ਹੈ, ਕਾਮ ਬੁਰਾਈ ਹੈ ਤੇ ਮੈਂ ਬੁਰਾ ਹਾਂ। ਕੁਝ ਚਿਰ ਪਹਿਲਾਂ ਮੈਂ ਬਾਈ ਸਾਲ ਦੀ ਇੱਕ ਲੜਕੀ ਨਾਲ ਗੱਲ ਕੀਤੀ। ਉਸ ਦੇ ਦਿਮਾਗ 'ਚ ਜਚਾਇਆ ਗਿਆ ਸੀ ਕਿ ਨੱਚਣਾ, ਤਾਸ਼ ਖੇਡਣੀ, ਤੈਰਨਾ ਤੇ ਮਰਦਾਂ ਨਾਲ ਬਾਹਰ ਜਾਣਾ ਪਾਪ ਹੈ। ਉਸ ਦੀ ਮਾਂ ਨੇ ਉਸ ਨੂੰ ਧਮਕੀ ਦਿੱਤੀ ਸੀ, ਜੇਕਰ ਉਹ ਆਪਣੀ ਮਾਂ ਦੀ ਆਗਿਆ ਨਹੀਂ ਮੰਨੇਗੀ ਤੇ ਧਾਰਮਿਕ ਸਿੱਖਿਆਵਾਂ ਦੀ ਪਾਲਣਾ ਨਹੀਂ ਕਰੇਗੀ ਤਾਂ ਨਰਕ ਦੀ ਅੱਗ ਵਿੱਚ ਸੜੇਗੀ। ਇਹ ਕੁੜੀ ਕਾਲਾ ਲਿਬਾਸ ਤੇ ਲੰਮੀਆਂ ਜੁਰਾਬਾਂ ਦੀ ਕਾਲੇ ਰੰਗ ਦੀਆਂ ਪਹਿਨਦੀ ਸੀ। ਉਹ ਲਾਲੀ ਲਿਪਸਟਿਕ ਜਾਂ ਮੇਕਅਪ ਜਾਂ ਕੋਈ ਹੋਰ ਸਮਾਨ ਨਹੀਂ ਵਰਤਦੀ ਸੀ, ਕਿਉਂਕਿ ਉਸ ਦੀ ਮਾਂ ਨੇ ਕਿਹਾ ਸੀ ਕਿ ਇਹ ਸਾਰੀਆਂ ਵਸਤਾਂ ਪਾਪ ਲਈ ਉਕਸਾਉਂਦੀਆਂ ਹਨ। ਉਸ ਦੀ ਮਾਂ ਨੇ ਕਿਹਾ ਸੀ ਕਿ ਸਾਰੇ ਮਰਦ ਬੁਰੇ ਹਨ ਤੇ ਕਾਮ ਸ਼ੈਤਾਨੀ ਕਾਰਜ ਅਤੇ ਬੁਰੀਆਂ ਆਤਮਾਵਾਂ ਦੀ ਖੇਡ ਹੈ। ਇਸ ਕੁੜੀ ਅੰਦਰ ਦੋਸ਼ੀ ਹੋਣ ਦਾ ਅਹਿਸਾਸ ਭਰਿਆ ਪਿਆ ਸੀ ਤੇ ਇਹ ਆਪਣੇ ਆਪ ਲਈ ਖਿਮਾ ਮੰਗਣਾ ਚਾਹੁੰਦੀ ਸੀ। ਮਾਫ਼ ਕਰਨ ਦਾ ਅਰਥ ਸੀ ਤਿਆਗ। ਉਸ ਨੂੰ ਜ਼ਿੰਦਗੀ ਦਾ ਯਥਾਰਥ ਸਮਝਣ ਲਈ ਅਤੇ ਆਪਣੇ ਦੁਆਰਾ ਮੁਕੰਮਲ ਕਰਨ ਲਈ ਇਹ ਸਾਰੇ ਝੂਠੇ ਵਿਸ਼ਵਾਸ ਛੱਡਣੇ ਪੈਣੇ ਸਨ। ਜਦੋਂ ਜਵਾਨ ਮੁੰਡਿਆਂ ਨਾਲ ਬਾਹਰ ਕੰਮ 'ਤੇ ਜਾਂਦੀ ਸੀ ਤਾਂ ਉਸ ਵਿੱਚ ਡੂੰਘੀ ਅਪਰਾਧ ਭਾਵਨਾ ਆ ਜਾਂਦੀ ਸੀ ਤੇ ਉਹ ਸੋਚਦੀ ਸੀ ਕਿ ਰੱਬ ਉਹਨੂੰ ਸਜ਼ਾ ਦੇਵੇਗਾ। ਬਹੁਤ ਸਾਰੇ ਵਧੀਆ ਮੁੰਡਿਆਂ ਨੇ ਉਸ ਨੂੰ ਵਿਆਹ ਲਈ ਪੇਸ਼ਕਸ਼ ਭੇਜੀ, ਪਰ ਇਹੋ ਕਹਿੰਦੀ, ਵਿਆਹ ਕਰਾਉਣਾ ਮਾੜੀ ਗੱਲ ਹੈ, ਕਾਮ ਬੁਰਾਈ ਹੈ ਤੇ ਮੈਂ ਬੁਰੀ ਹਾਂ। ਇਹ ਉਸ ਦੇ ਮਨ 'ਚ ਰਚੇ ਹੋਏ ਵਿਚਾਰ ਹੀ ਬਾਹਰ ਆ ਜਾਂਦੇ ਸਨ। ਉਹ ਮੇਰੇ ਕੋਲ ਦਸ ਹਫ਼ਤਿਆਂ ਤੱਕ ਹਫ਼ਤੇ 'ਚ ਇੱਕ ਵਾਰ ਆਈ ਤੇ ਮੈਂ ਉਸ ਦੇ ਚੇਤਨ ਅਤੇ ਅਚੇਤਨ ਮਨ ਦੀ ਕਾਰਜਸ਼ੈਲੀ ਬਾਰੇ ਸਮਝਿਆ, ਜਿਵੇਂ ਕਿ ਇਸ ਕਿਤਾਬ ਵਿੱਚ ਸਮਝਾਇਆ ਗਿਆ ਹੈ। ਇਸ ਜਵਾਨ ਕੁੜੀ ਨੂੰ ਹੌਲੀ-ਹੌਲੀ ਇਹ ਸਮਝ ਆ ਗਿਆ ਕਿ ਉਸ ਦੀ ਅਗਿਆਨੀ, ਅੰਧ ਵਿਸ਼ਵਾਸੀ, ਕਪਟ ਅਤੇ ਵਿਸ਼ਵਾਸਗ੍ਰਸਤ ਮਾਂ ਨੇ ਉਸ ਦਾ ਦਿਮਾਗ ਧੋ ਸੁੱਟਿਆ ਸੀ, ਉਸ ਨੂੰ ਸੰਮੋਹਿਤ ਕਰ ਦਿੱਤਾ ਸੀ ਤੇ ਖਾਸ ਸਥਿਤੀਆਂ ਦੇ ਸਾਂਚੇ 'ਚ ਢਾਲ ਦਿੱਤਾ ਸੀ। ਉਸ ਨੇ ਆਪਣੇ ਪਰਿਵਾਰ ਨਾਲੋਂ ਆਪਣੇ ਸਾਰੇ ਸਬੰਧ ਤੋੜ ਲਏ ਤੇ ਇੱਕ ਵਧੀਆ ਜੀਵਨ ਦੀ ਸ਼ੁਰੂਆਤ ਕਰ ਦਿੱਤੀ।
ਮੇਰੇ ਸੁਝਾਅ ਅਧੀਨ ਉਸਨੇ ਆਪਣੇ ਪਹਿਰਾਵੇ ਅਤੇ ਵਾਲਾਂ ਵੱਲ ਧਿਆਨ ਦੇਣਾ ਸ਼ੁਰੂ ਕੀਤਾ। ਉਸਨੇ ਡਾਂਸ ਸਿੱਖਣਾ ਸ਼ੁਰੂ ਕਰ ਦਿੱਤਾ, ਡਰਾਈਵਿੰਗ ਦੀ ਟ੍ਰੇਨਿੰਗ ਲੈਣੀ ਸ਼ੁਰੂ ਕਰ ਦਿੱਤੀ। ਉਸਨੇ ਤੈਰਨਾ ਅਤੇ ਤਾਸ਼ ਖੇਡਣੀ ਸਿੱਖ ਲਈ ਤੇ ਮੁੰਡਿਆਂ ਨਾਲ ਵੀ ਖੁੱਲ੍ਹ ਕੇ ਗੱਲ ਕਰਨ ਲੱਗ ਗਈ। ਉਸਨੇ ਜ਼ਿੰਦਗੀ ਨੂੰ ਪਿਆਰ ਕਰਨਾ ਆਰੰਭ ਕਰ ਦਿੱਤਾ। ਉਸਨੇ ਅਜਿਹਾ ਜੀਵਨ ਸਾਥੀ ਲਈ ਪ੍ਰਾਰਥਨਾ ਕੀਤੀ। ਉਹ ਜਾਣਦੀ ਸੀ ਕਿ ਦੈਵੀ ਸ਼ਕਤੀ ਉਸ ਨਾਲ ਸੁਖਾਵੇਂ ਸੰਬੰਧ ਰੱਖਣ ਵਾਲੇ ਨੌਜਵਾਨ ਨੂੰ ਉਸ ਵੱਲ ਆਕਰਸ਼ਿਤ ਕਰੇਗੀ। ਘਟਨਾਕ੍ਰਮ ਇੰਝ ਹੀ ਵਾਪਰਿਆ। ਇੱਕ ਦਿਨ ਜਿਉਂ ਹੀ ਉਹ ਮੇਰੇ ਦਫ਼ਤਰੋਂ ਚੱਲਣ ਲੱਗੀ ਤਾਂ ਇੱਕ ਨੌਜਵਾਨ ਮੈਨੂੰ ਮਿਲਣ ਆਇਆ। ਮੈਂ ਉਹਨਾਂ ਦਾ ਇੱਕ ਦੂਜੇ ਨਾਲ ਤੁਆਰਫ਼ ਕਰਵਾਇਆ। ਉਹਨਾਂ ਦੋਵਾਂ ਨੇ ਵਿਆਹ ਕਰਵਾ ਲਿਆ ਤੇ ਉਹ ਖੁਸ਼-ਖੁਸ਼ ਗ੍ਰਹਿਸਥ ਜੀਵਨ ਦਾ ਆਨੰਦ ਲੈ ਰਹੇ ਹਨ। ਇਲਾਜ ਲਈ ਖਿਮਾ ਕਰਨਾ ਜ਼ਰੂਰੀ ਹੈ। ਪ੍ਰਾਰਥਨਾ ਕਰਨ ਲਈ ਖੜ੍ਹੇ ਹੋਣ ਤੋਂ ਪਹਿਲਾਂ ਜੇਕਰ ਤੁਸੀਂ ਕਿਸੇ ਨਾਲ ਗੁੱਸੇ ਹੋ ਤਾਂ ਉਸ ਨੂੰ ਮਾਫ਼ ਕਰ ਦਿਓ। ਮਾਨਸਿਕ ਸ਼ਾਂਤੀ ਅਤੇ ਚੰਗੀ ਸਿਹਤ ਲਈ ਦੂਜਿਆਂ ਨੂੰ ਖਿਮਾ ਕਰਨਾ ਲਾਜ਼ਮੀ ਹੈ। ਜੇ ਤੁਸੀਂ ਮੁਕੰਮਲ ਸਿਹਤ ਅਤੇ ਖੁਸ਼ੀ ਚਾਹੁੰਦੇ ਹੋ ਤਾਂ ਤੁਹਾਨੂੰ ਉਹਨਾਂ ਸਾਰਿਆਂ ਨੂੰ ਮਾਫ਼ ਕਰਨਾ ਪਵੇਗਾ ਜਿਨ੍ਹਾਂ ਨੇ ਕਦੇ ਤੁਹਾਨੂੰ ਦੁਖੀ ਕੀਤਾ ਹੈ। ਦੈਵੀ ਸਿਧਾਂਤਾਂ ਅਨੁਸਾਰ ਆਪਣੇ ਵਿਚਾਰਾਂ ਨੂੰ ਸਦਭਾਵੀ ਬਣਾ ਕੇ ਤੁਸੀਂ ਆਪਣੇ ਆਪ ਨੂੰ ਖਿਮਾ ਕਰ ਸਕਦੇ ਹੋ। ਜੇ ਤੁਸੀਂ ਪਹਿਲਾਂ ਦੂਜਿਆਂ ਨੂੰ ਮਾਫ਼ ਕਰਨ ਨਹੀਂ ਕੀਤਾ ਤਾਂ ਤੁਸੀਂ ਆਪਣੇ ਆਪ ਨੂੰ ਮੁਕੰਮਲ ਤੌਰ 'ਤੇ ਖਿਮਾ ਨਹੀਂ ਕਰ ਸਕਦੇ। ਆਪਣੇ ਆਪ ਨੂੰ ਖਿਮਾ ਨਾ ਕਰਨਾ ਆਤਮਿਕ ਹੰਕਾਰ ਅਤੇ ਅਗਿਆਨਤਾ ਤੋਂ ਬਿਨਾਂ ਕੁਝ ਨਹੀਂ। ਅੱਜ-ਕੱਲ੍ਹ ਦੀ ਮਨੋਰੋਗ ਡਾਕਟਰੀ ਪ੍ਰਣਾਲੀ ਵਿੱਚ ਇਸ ਗੱਲ 'ਤੇ ਪੱਕਾ ਜ਼ੋਰ ਲਾਇਆ ਹੈ ਕਿ ਗੁੱਸਾ, ਦੂਜਿਆਂ ਦੀ ਨਿੰਦਿਆ ਅਤੇ ਦੁਸ਼ਮਣੀ ਲਈ ਭਿਆਨਕ ਬਿਮਾਰੀਆਂ ਦੀ ਜੜ੍ਹ ਹਨ। ਇਸ ਮਾਨਸਿਕਤਾ ਨਾਲ ਹੱਡੀਆਂ ਦੀਆਂ ਬਿਮਾਰੀਆਂ ਤੋਂ ਲੈ ਕੇ ਦਿਲ ਦੀਆਂ ਬਿਮਾਰੀਆਂ ਤੱਕ ਹੋ ਸਕਦੀਆਂ ਹਨ। ਇਸ ਸੱਚਾਈ ਵੱਲ ਸੰਕੇਤ ਕੀਤਾ ਗਿਆ ਕਿ ਜਿਨ੍ਹਾਂ ਲੋਕਾਂ ਨਾਲ ਬੁਰਾ ਸਲੂਕ ਹੋਇਆ, ਨੁਕਸਾਨ ਹੋਇਆ, ਧੋਖਾ ਹੋਇਆ, ਉਹਨਾਂ ਦਾ ਗੁੱਸਾ ਤੇ ਨਫ਼ਰਤ ਉਹਨਾਂ ਲੋਕਾਂ ਨਾਲ ਸੀ ਜਿਨ੍ਹਾਂ ਨੇ ਉਹਨਾਂ ਨਾਲ ਅਜਿਹਾ ਸਲੂਕ ਕੀਤਾ। ਇਸ ਵਜ੍ਹਾ ਨਾਲ ਉਹਨਾਂ ਦੇ ਅਚੇਤਨ ਮਨ 'ਚ ਮਾੜੇ ਵਿਚਾਰ ਰਚ-ਮਿਚ ਗਏ ਅਤੇ ਇਹ ਵਿਚਾਰ ਸਰਗਰਮ ਹੋ ਕੇ ਸਰੀਰਕ ਬਿਮਾਰੀਆਂ ਦੇ ਰੂਪ ਵਿੱਚ ਫੁੱਟ ਪਏ। ਇਸ ਦਾ ਇੱਕ ਹੀ ਇਲਾਜ ਹੈ ਕਿ ਬੁਰਾ ਕਰਨ ਵਾਲਿਆਂ ਵੱਲੋਂ ਦਿੱਤੀਆਂ ਚੋਟਾਂ ਨੂੰ ਭੁੱਲਣਾ ਪਵੇਗਾ। ਇਸ ਲਈ ਸਭ ਤੋਂ ਸਿੱਧਾ ਅਤੇ ਸਫਲ ਰਸਤਾ ਮਾਫ਼ ਕਰ ਦੇਣਾ ਹੈ। ਖਿਮਾ ਕਰਨਾ ਹੀ ਪ੍ਰੇਮ ਕਰਨਾ ਹੈ। ਖਿਮਾ ਕਰਨ ਦੇ ਹੁਨਰ ਦਾ ਸਭ ਤੋਂ ਜ਼ਰੂਰੀ ਤੱਤ ਖਿਮਾ ਕਰਨ ਦੀ ਇੱਛਾ ਹੈ। ਜੇਕਰ ਤੁਸੀਂ ਦੂਜਿਆਂ ਨੂੰ ਖਿਮਾ ਕਰਨ ਪ੍ਰਤੀ ਗੰਭੀਰ ਹੋ ਤਾਂ ਤੁਸੀਂ ਰੁਕਾਵਟਾਂ ਤੋਂ ਇਕਵੰਜਾ ਪ੍ਰਤੀਸ਼ਤ ਉੱਪਰ ਉੱਠ ਚੁੱਕੇ ਹੋ। ਮੈਨੂੰ ਯਕੀਨ ਹੈ ਕਿ ਤੁਸੀਂ ਇਹ ਜਾਣਦੇ ਹੋ ਕਿ ਕਿਸੇ ਨੂੰ ਖਿਮਾ ਕਰਨ ਦਾ ਮਤਲਬ ਉਸ ਨੂੰ ਪਸੰਦ ਕਰਨਾ ਜਾਂ ਉਸ ਦਾ ਸਾਥ ਦੇਣ ਲਈ ਤਿਆਰ ਹੋਣਾ ਨਹੀਂ ਹੁੰਦਾ। ਕਿਸੇ ਨੂੰ ਪਸੰਦ ਕਰਨ ਲਈ ਕੋਈ ਤੁਹਾਨੂੰ ਮਜਬੂਰ ਨਹੀਂ ਕਰ ਸਕਦਾ ਤੇ ਨਾ ਕੋਈ ਸਰਕਾਰ ਸ਼ੁਭ ਇੱਛਾ, ਪ੍ਰੇਮ, ਸ਼ਾਂਤੀ ਅਤੇ ਸਹਿਣਸ਼ੀਲਤਾ ਲਈ ਕਾਨੂੰਨ ਬਣਾ ਸਕਦੀ ਹੈ। ਇਹ ਸਮਝ ਕੇ ਲੋਕਾਂ ਨੂੰ ਪ੍ਰੇਮ ਕਰਨਾ ਅਸੰਭਵ ਹੈ ਕਿ ਵਾਸ਼ਿੰਗਟਨ ਦੇ ਕਿਸੇ ਅਧਿਕਾਰੀ ਨੇ ਅਜਿਹਾ ਕਰਨ ਦਾ ਹੁਕਮ ਜਾਰੀ ਕੀਤਾ ਹੈ। ਅਸੀਂ ਲੋਕਾਂ ਨੂੰ ਪਸੰਦ ਕੀਤੇ ਬਿਨਾਂ ਵੀ ਉਹਨਾਂ ਨੂੰ ਪਿਆਰ ਕਰ ਸਕਦੇ ਹਾਂ। ਬਾਈਬਲ ਆਖਦੀ ਹੈ, ਆਪੋ ਵਿੱਚ ਪਿਆਰ ਕਰੋ। ਅਜਿਹਾ ਤਾਂ ਕੋਈ ਵੀ ਕਰ ਸਕਦਾ ਹੈ।
ਪ੍ਰੇਮ ਦਾ ਅਰਥ ਹੈ ਦੂਜੇ ਲਈ ਸਿਹਤ, ਖੁਸ਼ੀ, ਸ਼ਾਂਤੀ ਤੇ ਜ਼ਿੰਦਗੀ ਦੀਆਂ ਸਾਰੀਆਂ ਬਰਕਤਾਂ ਦੀ ਇੱਛਾ ਰੱਖਣੀ। ਬਸ ਇੱਕੋ ਚੀਜ਼ ਚਾਹੀਦੀ ਹੈ ਤੇ ਉਹ ਹੈ ਸੰਜੀਦਗੀ। ਕਿਸੇ ਨੂੰ ਮਾਫ਼ ਕਰਕੇ ਤੁਸੀਂ ਬਹੁਤ ਵੱਡੇ ਨਹੀਂ ਬਣ ਜਾਂਦੇ। ਕਿਸੇ ਨੂੰ ਮਾਫ਼ ਕਰਨ ਵਿੱਚ ਤਾਂ ਤੁਹਾਡਾ ਆਪਣਾ ਸੁਆਰਥ ਹੀ ਛੁਪਿਆ ਹੋਇਆ ਹੈ, ਕਿਉਂਕਿ ਜੋ ਕੁਝ ਤੁਸੀਂ ਦੂਜਿਆਂ ਲਈ ਮੰਗ ਰਹੇ ਹੋ, ਉਹੀ ਅਸਲ ਵਿੱਚ ਤੁਸੀਂ ਆਪਣੇ ਲਈ ਵੀ ਮੰਗ ਰਹੇ ਹੋ। ਕਾਰਨ ਇਹ ਹੈ ਕਿ ਤੁਸੀਂ ਇਹ ਸੋਚਦੇ ਹੋ ਕਿ ਮਹਿਸੂਸਦੇ ਵੀ ਹੋ। ਸੋਚਣ ਅਤੇ ਮਹਿਸੂਸਣ ਵਿੱਚ ਹੀ ਤੁਹਾਡੀ ਹੋਂਦ ਹੈ। ਇਸ ਤੋਂ ਸਰਲ ਵੀ ਕੋਈ ਚੀਜ਼ ਹੋ ਸਕਦੀ ਹੈ? ਖਿਮਾ ਕਰਨ ਦੀ ਤਕਨੀਕ। ਹੇਠਾਂ ਇੱਕ ਅਦਭੁਤ ਤਕਨੀਕ ਦਿੱਤੀ ਗਈ ਹੈ, ਜਿਹੜੀ ਪ੍ਰਯੋਗ ਕਰਨ ਨਾਲ ਤੁਹਾਡੇ ਜੀਵਨ ਵਿੱਚ ਅਦਭੁਤ ਢੰਗ ਨਾਲ ਕਾਰਜ ਬਣੇਗੀ। ਆਪਣੇ ਮਨ ਨੂੰ ਸ਼ਾਂਤ ਤੇ ਸਥਿਰ ਕਰੋ। ਪ੍ਰਭੂ ਨੂੰ ਅਤੇ ਉਸ ਦੁਆਰਾ ਤੁਹਾਨੂੰ ਕੀਤੇ ਜਾ ਰਹੇ ਪ੍ਰੇਮ ਨੂੰ ਯਾਦ ਕਰੋ ਤੇ ਦੁਹਰਾਓ, ਮੈਂ ਪੂਰੀ ਤਰ੍ਹਾਂ ਨਾਲ, ਪੂਰੀ ਆਜ਼ਾਦੀ ਨਾਲ ਜਿਸ ਜਿਸ ਨੂੰ ਮਾਫ਼ ਕਰਨਾ ਹੈ, ਉਸ ਦਾ ਨਾਂ ਮਾਫ਼ ਕਰਦਾ ਹਾਂ। ਮੈਂ ਉਸ ਨੂੰ ਮਾਨਸਿਕ ਅਤੇ ਆਤਮਿਕ ਖੁੱਲ੍ਹ ਦਿੰਦਾ ਹਾਂ। ਇਸ ਸਮੱਸਿਆ, ਇਹ ਗੱਲ ਨਾਲ ਜੁੜੀ ਹਰ ਚੀਜ਼ ਨੂੰ ਸੰਪੂਰਨ ਤੌਰ 'ਤੇ ਖਿਮਾ ਕਰਦਾ ਹਾਂ। ਹੁਣ ਮੈਂ ਵੀ ਆਜ਼ਾਦ ਹਾਂ ਤੇ ਉਹ ਵੀ ਆਜ਼ਾਦ ਹੈ। ਇਹ ਇੱਕ ਸ਼ਾਨਦਾਰ ਭਾਵਨਾ ਹੈ। ਇਹ ਮੇਰਾ ਆਮ ਮੁਆਫ਼ੀ ਦਾ ਦਿਨ ਹੈ। ਮੈਂ ਹਰ ਉਸ ਸ਼ਖਸ ਨੂੰ ਜਿਸ ਨੇ ਕਦੇ ਵੀ ਤੰਗ ਕੀਤਾ ਹੋਵੇ, ਮਾਫ਼ ਕਰਦਾ ਹਾਂ ਅਤੇ ਮੈਂ ਹਰ ਕਿਸੇ ਲਈ ਸਿਹਤ, ਖੁਸ਼ੀ, ਸ਼ਾਂਤੀ ਤੇ ਜ਼ਿੰਦਗੀ ਦੀਆਂ ਸਾਰੀਆਂ ਬਰਕਤਾਂ ਦੀ ਦੁਆ ਕਰਦਾ ਹਾਂ। ਮੈਂ ਆਜ਼ਾਦੀ ਨਾਲ, ਖੁਸ਼ੀ ਨਾਲ ਤੇ ਪ੍ਰੇਮ ਨਾਲ ਕਰ ਰਿਹਾ ਹਾਂ। ਅਤੇ ਜਦੋਂ ਮੈਂ ਕਿਸੇ ਬੰਦੇ ਬਾਰੇ ਸੋਚਦਾ ਹਾਂ ਜਿਸ ਨੇ ਮੈਨੂੰ ਤਕਲੀਫ਼ ਦਿੱਤੀ ਹੈ, ਮੈਂ ਕਹਿੰਦਾ ਹਾਂ, ਮੈਂ ਤੈਨੂੰ ਮਾਫ਼ ਕੀਤਾ, ਤੂੰ ਜ਼ਿੰਦਗੀ ਦੀਆਂ ਸਾਰੀਆਂ ਬਰਕਤਾਂ ਮਾਣ। ਮੈਂ ਵੀ ਆਜ਼ਾਦ ਤੇ ਤੂੰ ਵੀ ਆਜ਼ਾਦ। ਸੱਚੀ ਖਿਮਾ ਦਾ ਇਹ ਭੇਦ ਹੈ ਕਿ ਇੱਕ ਦਫਾ ਤੁਸੀਂ ਕਿਸੇ ਬੰਦੇ ਨੂੰ ਮਾਫ਼ ਕਰ ਦਿੱਤਾ ਤਾਂ ਦੁਬਾਰਾ ਉਸ ਨੂੰ ਮਾਫ਼ ਕਰਨ ਦੀ ਪ੍ਰਾਰਥਨਾ ਦੀ ਲੋੜ ਨਹੀਂ। ਜਦੋਂ ਉਹ ਬੰਦਾ ਤੁਹਾਡੇ ਜ਼ਿਹਨ 'ਚ ਆਉਂਦਾ ਹੈ ਜਾਂ ਤਕਲੀਫ਼ ਦੇਣ ਦੇ ਪਲ ਦਿਮਾਗ 'ਚ ਦਾਖਲ ਹੋਣ ਲੱਗਦੇ ਹਨ, ਤਾਂ ਉਸ ਦਾ ਭਲਾ ਸੋਚੋ ਤੇ ਆਖੋ, ਤੈਨੂੰ ਸ਼ਾਂਤੀ ਮਿਲੇ। ਜਦੋਂ ਵੀ ਦਿਮਾਗ 'ਚ ਕੋਈ ਐਸਾ ਖਿਆਲ ਆਵੇ, ਇਸੇ ਤਰ੍ਹਾਂ ਕਰੋ। ਤੁਸੀਂ ਦੇਖੋਗੇ ਕਿ ਕੁਝ ਦਿਨਾਂ ਬਾਅਦ ਤਾਂ ਉਸ ਬੰਦੇ ਦੀਆਂ ਜਾਂ ਘਟਨਾਵਾਂ ਦੀਆਂ ਯਾਦਾਂ ਘਟਦੀਆਂ ਜਾਣਗੀਆਂ ਤੇ ਹੌਲੀ-ਹੌਲੀ ਖਤਮ ਹੋ ਜਾਣਗੀਆਂ। ਖਿਮਾ ਲਈ ਤੇਜ਼ਾਬ ਟੈਸਟ। ਸੋਨੇ ਲਈ ਇੱਕ ਤੇਜ਼ਾਬ ਟੈਸਟ ਪ੍ਰਚਲਿਤ ਹੈ। ਇਸੇ ਤਰ੍ਹਾਂ ਖਿਮਾ ਲਈ ਵੀ ਇੱਕ ਤੇਜ਼ਾਬ ਟੈਸਟ ਹੈ। ਜੇ ਮੈਂ ਤੁਹਾਨੂੰ ਉਸ ਬੰਦੇ ਬਾਰੇ ਕੋਈ ਅਦਭੁਤ ਗੱਲ ਦੱਸਾਂ ਜਿਸ ਨੇ ਤੁਹਾਡੇ ਨਾਲ ਕੁਝ ਮਾੜਾ ਕੀਤਾ ਸੀ, ਤੁਹਾਨੂੰ ਧੋਖਾ ਦਿੱਤਾ ਸੀ, ਤੁਹਾਡੇ ਨਾਲ ਫਰਾਡ ਕੀਤਾ ਸੀ, ਜੇ ਤੁਸੀਂ ਉਹਦੇ ਬਾਰੇ ਕੋਈ ਚੰਗੀ ਖਬਰ ਸੁਣ ਕੇ ਗੁੱਸੇ ਨਾਲ ਭਰ ਜਾਂਦੇ ਹੋ, ਤਾਂ ਸਮਝ ਲਓ ਤੁਹਾਡੇ ਅਚੇਤਨ ਮਨ 'ਚ ਅਜੇ ਵੀ ਨਫ਼ਰਤ ਦੀਆਂ ਜੜ੍ਹਾਂ ਹਨ ਜੋ ਤੁਹਾਡਾ ਵਿਨਾਸ਼ ਕਰ ਰਹੀਆਂ ਹਨ। ਆਓ ਆਪਾਂ ਮੰਨ ਲਈਏ ਕਿ ਇੱਕ ਸਾਲ ਪਹਿਲਾਂ ਤੁਹਾਡੇ ਜਬੜੇ ਵਿੱਚ ਤੇਜ਼ ਦਰਦ ਹੋਇਆ, ਜਿਸ ਬਾਰੇ ਤੁਸਾਂ ਮੈਨੂੰ ਦੱਸਿਆ ਵੀ ਸੀ। ਜੇ ਅੱਜ ਮੈਂ ਤੁਹਾਥੋਂ ਪੁੱਛਾਂ ਕਿ ਹੁਣ ਵੀ ਜਬਾੜੇ 'ਚ ਪੀੜ ਹੁੰਦੀ ਹੈ, ਤੁਸੀਂ ਬਸ ਇੰਨਾ ਹੀ ਆਖੋਗੇ, ਬਿਲਕੁਲ ਨਹੀਂ, ਬਸ ਉਸ ਪੀੜ ਦੀ ਯਾਦ ਹੀ ਆਉਂਦੀ ਹੈ, ਪੀੜ ਨਹੀਂ ਹੁੰਦੀ। ਇਹੋ ਸਾਰੀ ਕਹਾਣੀ ਹੈ। ਤੁਹਾਡੇ ਪੱਲੇ ਉਸ ਬੰਦੇ ਜਾਂ ਘਟਨਾ ਦੀ ਹਲਕੀ ਜਿਹੀ ਯਾਦ ਰਹਿ ਜਾਂਦੀ ਹੈ, ਕੋਈ ਦੁੱਖ ਜਾਂ ਪੀੜ ਨਹੀਂ ਰਹਿੰਦੀ। ਇਹੋ ਐਸਿਡ ਟੈਸਟ ਹੈ ਜਿਸ ਨੂੰ ਤੁਸੀਂ ਮਨੋਵਿਗਿਆਨਿਕ ਅਤੇ ਆਤਮਿਕ ਤੌਰ 'ਤੇ ਪਾਸ ਕਰ ਲਿਆ ਹੈ। ਨਹੀਂ ਤਾਂ ਤੁਸੀਂ ਆਪਣੇ ਆਪ ਨੂੰ ਧੋਖਾ ਦੇ ਰਹੇ ਹੋ, ਖਿਮਾ ਕਰਨ ਦੀ ਪ੍ਰਕਿਰਿਆ ਨਹੀਂ ਕਰ ਰਹੇ। ਸਾਰਿਆਂ ਨੂੰ ਸਮਝਣਾ ਹੀ ਸਾਰਿਆਂ ਨੂੰ ਖਿਮਾ ਕਰਨਾ ਹੈ। ਜਦੋਂ ਮਨੁੱਖ ਆਪਣੇ ਮਨ ਦੇ ਰਚਨਾਤਮਕ ਨਿਯਮ ਨੂੰ ਸਮਝ ਲੈਂਦਾ ਹੈ ਤਾਂ ਉਹ ਆਪਣੀ ਜ਼ਿੰਦਗੀ ਵਿਗਾੜਨ ਜਾਂ ਸੁਵਾਰਨ ਲਈ ਦੂਜੇ ਲੋਕਾਂ ਨੂੰ, ਹਾਲਾਤਾਂ ਨੂੰ ਦੋਸ਼ ਦੇਣਾ ਬੰਦ ਕਰ ਦਿੰਦਾ ਹੈ। ਉਹ ਜਾਣ ਜਾਂਦਾ ਹੈ ਕਿ ਉਹਦੇ ਆਪਣੇ ਵਿਚਾਰ ਤੇ ਸੋਚਾਂ ਹੀ ਉਹਦੀ ਤਰਕੀਬ ਘੜਦੀਆਂ ਹਨ। ਉਹ ਜਾਣ ਜਾਂਦਾ ਹੈ ਕਿ ਉਹਦੇ ਆਪਣੇ ਵਿਚਾਰ ਤੇ ਸੋਚਾਂ ਹੀ ਉਹਦੀ ਤਕਦੀਰ ਘੜਦੀਆਂ ਹਨ। ਇਸ ਤੋਂ ਅੱਗੇ ਉਹ ਇਸ ਬਾਰੇ ਵੀ ਜਾਗਰੂਕ ਹੋ ਜਾਂਦਾ ਹੈ ਕਿ ਬਾਹਰਲੀਆਂ ਚੀਜ਼ਾਂ ਉਸਦੇ ਜੀਵਨ ਦੇ ਅਨੁਭਵ ਦਾ ਕਾਰਨ ਨਹੀਂ ਹਨ। ਇਹ ਸੋਚਣਾ ਕਿ ਦੂਜਾ ਤੁਹਾਨੂੰ ਬਰਬਾਦ ਕਰ ਸਕਦਾ ਹੈ, ਕਿ ਤੁਸੀਂ ਜ਼ਾਲਮ ਕਿਸਮਤ ਦੀ ਫੁੱਟਬਾਲ ਹੋ, ਕਿ ਜੀਣ ਲਈ ਤੁਹਾਨੂੰ ਦੂਜਿਆਂ ਦਾ ਵਿਰੋਧ ਕਰਨਾ ਪੈਣਾ ਹੈ, ਉਹਨਾਂ ਨਾਲ ਲੜਨਾ ਪੈਣਾ ਹੈ, ਇਹੋ ਜਿਹੀਆਂ ਸਾਰੀਆਂ ਚੀਜ਼ਾਂ ਬੇਕਾਰ ਹੋ ਜਾਂਦੀਆਂ ਹਨ ਜਦ ਤੁਸੀਂ ਸਮਝ ਲੈਂਦੇ ਹੋ ਕਿ ਵਿਚਾਰ ਹੀ ਸਭ ਚੀਜ਼ਾਂ ਹਨ। ਬਾਈਬਲ ਵੀ ਇਹੋ ਆਖਦੀ ਹੈ, ਬੰਦਾ ਆਪਣੇ ਦਿਲ 'ਚ ਜੋ ਸੋਚਦਾ ਹੈ, ਉਹੋ ਜਿਹਾ ਬਣ ਜਾਂਦਾ ਹੈ। ਖਿਮਾ 'ਚ ਸਹਾਈ ਨੁਕਤਿਆਂ ਦਾ ਵੇਰਵਾ। ਨੰਬਰ ਇੱਕ, ਰੱਬ ਜਾਂ ਜ਼ਿੰਦਗੀ ਹੀ ਬੰਦਿਆਂ ਦਾ ਇੱਜ਼ਤ ਮਾਣ ਨਹੀਂ ਵਧਾਉਂਦੇ। ਜੇ ਤੁਸੀਂ ਆਪਣੇ ਆਪ ਨੂੰ ਸਦਭਾਵਨਾ, ਸਿਹਤ, ਖੁਸ਼ੀ ਤੇ ਸ਼ਾਂਤੀ ਦੇ ਸਿਧਾਂਤ ਨਾਲ ਜੋੜ ਲੈਂਦੇ ਹੋ ਤਾਂ ਰੱਬ ਜਾਂ ਜ਼ਿੰਦਗੀ ਤੁਹਾਡੇ ਨਾਲ ਪੱਖਪਾਤ ਨਹੀਂ ਕਰ ਸਕਦੇ। ਨੰਬਰ ਦੋ, ਰੋਗ, ਕਸ਼ਟ, ਹਾਦਸੇ ਜਾਂ ਮੁਸੀਬਤ ਰੱਬ ਜਾਂ ਜ਼ਿੰਦਗੀ ਦੀ ਦੇਣ ਨਹੀਂ। ਅਸੀਂ ਆਪਣੀ ਨਕਾਰਾਤਮਕ ਅਤੇ ਢਾਹੂ ਸੋਚ ਨਾਲ ਇਹ ਸਭ ਕੁਝ ਸਹੇੜਦੇ ਹਾਂ। ਜਿਹਾ ਅਸੀਂ ਬੀਜਦੇ ਹਾਂ, ਤਿਹਾ ਵੱਢਦੇ ਹਾਂ। ਨੰਬਰ ਤਿੰਨ, ਰੱਬ ਦਾ ਤੁਹਾਡਾ ਸੰਕਲਪ ਤੁਹਾਡੀ ਜ਼ਿੰਦਗੀ ਦਾ ਮਹੱਤਵ ਰੱਖਦਾ ਹੈ। ਜੇ ਤੁਸੀਂ ਸੱਚਮੁੱਚ ਪ੍ਰੇਮ ਤੇ ਰੱਬ ਤੇ ਯਕੀਨ ਰੱਖਦੇ ਹੋ, ਤੁਹਾਡਾ ਅਚੇਤਨ ਮਨ ਤੁਹਾਡੇ ਤੇ ਬੇਅੰਤ ਬਰਕਤਾਂ ਵਰਸਾਏਗਾ। ਪਿਆਰ ਦੇ ਰੱਬ 'ਚ ਵਿਸ਼ਵਾਸ ਰੱਖੋ। ਨੰਬਰ ਚਾਰ, ਰੱਬ ਤੇ ਜੀਵਨ ਨੂੰ ਤੁਹਾਡੇ ਨਾਲ ਕੋਈ ਰੋਸ ਨਹੀਂ। ਜ਼ਿੰਦਗੀ ਕਦੇ ਤੁਹਾਡਾ ਨਿਖੇਧ ਨਹੀਂ ਕਰਦੀ। ਜ਼ਿੰਦਗੀ ਤੁਹਾਡੇ ਹੱਥ ਦਾ ਡੂੰਘਾ ਜ਼ਖਮ ਵੀ ਠੀਕ ਕਰ ਦਿੰਦੀ ਹੈ। ਜੇ ਤੁਸੀਂ ਆਪਣੀ ਉਂਗਲ ਸਾੜ ਬਹਿੰਦੇ ਹੋ ਤਾਂ ਜੀਵਨ ਤੁਹਾਨੂੰ ਮਾਫ਼ ਕਰ ਦੇਵੇਗਾ ਤੇ ਤੁਹਾਡੀ ਉਂਗਲ ਦੀ ਸੋਜ ਤੇ ਜਲਨ ਵੀ ਠੀਕ ਕਰ ਦੇਵੇਗਾ। ਨੰਬਰ ਪੰਜ, ਤੁਹਾਡੀ ਮਾਨਸਿਕ ਗੁੰਝਲ ਰੱਬ ਅਤੇ ਜੀਵਨ ਦਾ ਝੂਠਾ ਸੰਕਲਪ ਹੈ। ਰੱਬ ਜਾਂ ਜੀਵਨ ਤੁਹਾਨੂੰ ਸਜ਼ਾ ਨਹੀਂ ਦਿੰਦੇ। ਤੁਸੀਂ ਆਪਣੇ ਝੂਠੇ ਵਿਸ਼ਵਾਸਾਂ, ਨਕਾਰਾਤਮਕ ਸੋਚ ਤੇ ਆਤਮ-ਨਿਖੇਧੀ ਦੁਆਰਾ ਆਪਣੇ ਆਪ ਨੂੰ ਇਹ ਸਾਰਾ ਕੁਝ ਕਰਦੇ ਹੋ।
ਨੰਬਰ ਛੇ, ਰੱਬ ਤੇ ਜੀਵਨ ਨਾ ਤਾਂ ਤੁਸੀਂ ਨਿਖੇਧੀ ਕਰਦੇ ਹੋ ਤੇ ਨਾ ਹੀ ਤੁਹਾਨੂੰ ਸਜ਼ਾ ਦਿੰਦੇ ਹਨ। ਕੁਦਰਤ ਦੀਆਂ ਸ਼ਕਤੀਆਂ ਬੁਰੀਆਂ ਨਹੀਂ। ਜਿਸ ਪ੍ਰਕਾਰ ਤੁਸੀਂ ਇਹਨਾਂ ਨੂੰ ਵਰਤਦੇ ਹੋ, ਉਸੇ ਤਰ੍ਹਾਂ ਹੀ ਇਹ ਪ੍ਰਭਾਵ ਪਾਉਂਦੀਆਂ ਹਨ। ਤੁਸੀਂ ਬਿਜਲੀ ਦਾ ਪ੍ਰਯੋਗ ਕਿਸ ਤਰ੍ਹਾਂ ਦਾ ਕਤਲ ਕਰਨ ਲਈ ਕਰ ਸਕਦੇ ਹੋ ਜਾਂ ਘਰ ਦੀ ਰੋਸ਼ਨੀ ਕਰਨ ਲਈ ਵੀ ਕਰ ਸਕਦੇ ਹੋ। ਤੁਸੀਂ ਪਾਣੀ 'ਚ ਕਿਸੇ ਬੱਚੇ ਨੂੰ ਡੋਬ ਵੀ ਸਕਦੇ ਹੋ ਤੇ ਪਾਣੀ ਨਾਲ ਉਸ ਦੀ ਪਿਆਸ ਵੀ ਬੁਝਾ ਸਕਦੇ ਹੋ। ਚੰਗਿਆਈ ਤੇ ਬੁਰਿਆਈ ਮਨੁੱਖ ਦੇ ਆਪਣੇ ਮਨ ਵਿਚਲੀ ਸੋਚ ਤੇ ਮਨੋਰਥ ਦੇ ਪਿੱਛੇ ਹੁੰਦੀ ਹੈ। ਨੰਬਰ ਸੱਤ, ਰੱਬ ਤੇ ਜੀਵਨ ਕਦੇ ਸਜ਼ਾਵਾਂ ਨਹੀਂ ਦਿੰਦੇ। ਰੱਬ, ਜੀਵਨ ਤੇ ਬ੍ਰਹਿਮੰਡ ਦੇ ਝੂਠੇ ਸੰਕਲਪ ਨਾਲ ਮਨੁੱਖ ਆਪਣੇ ਆਪ ਨੂੰ ਖੁਦ ਸਜ਼ਾ ਦਿੰਦਾ ਹੈ। ਉਸ ਦੀਆਂ ਸੋਚਾਂ ਰਚਨਾਤਮਕ ਹਨ, ਉਹ ਆਪਣੇ ਸੁੱਖ ਦੁੱਖ ਆਪ ਸਹੇੜਦਾ ਹੈ। ਨੰਬਰ ਅੱਠ, ਜੇ ਕੋਈ ਤੁਹਾਡੀ ਆਲੋਚਨਾ ਕਰਦਾ ਹੈ, ਇਹ ਨੁਕਸ ਸੱਚਮੁੱਚ ਤੁਹਾਡੇ ਵਿੱਚ ਹਨ। ਖੁਸ਼ ਹੋਵੋ, ਧੰਨਵਾਦ ਦਿਓ ਤੇ ਟਿੱਪਣੀਆਂ ਨੂੰ ਚੰਗਾ ਆਖੋ, ਕਿਉਂਕਿ ਇਹਨਾਂ ਕਾਰਨ ਤੁਹਾਨੂੰ ਆਪਣੇ ਦੋਸ਼ ਠੀਕ ਕਰਨ ਦਾ ਮੌਕਾ ਮਿਲਿਆ ਹੈ। ਨੰਬਰ ਨੌ, ਆਲੋਚਨਾ ਨਾਲ ਤੁਹਾਨੂੰ ਕੋਈ ਕਸ਼ਟ ਨਹੀਂ ਪਹੁੰਚ ਸਕਦਾ, ਜਦੋਂ ਕਿ ਤੁਸੀਂ ਜਾਣਦੇ ਹੋ ਕਿ ਤੁਸੀਂ ਆਪਣੀਆਂ ਸੋਚਾਂ, ਪ੍ਰਤੀਕਿਰਿਆ ਅਤੇ ਜਜ਼ਬਿਆਂ ਦੇ ਮਾਲਕ ਹੋ, ਜਿਸ ਨਾਲ ਤੁਹਾਨੂੰ ਦੂਜਿਆਂ ਲਈ ਪ੍ਰਾਰਥਨਾ ਕਰਨ ਦਾ ਮੌਕਾ ਮਿਲਦਾ ਹੈ ਤੇ ਇਸ ਬਹਾਨੇ ਤੁਸੀਂ ਆਪਣੇ ਲਈ ਵੀ ਪ੍ਰਾਰਥਨਾ ਕਰਦੇ ਹੋ। ਨੰਬਰ ਦਸ, ਜਦੋਂ ਤੁਸੀਂ ਅਗਵਾਈ ਅਤੇ ਸਹੀ ਕਾਰਜ ਦੀ ਦੁਆ ਕਰਦੇ ਹੋ, ਜੋ ਆਉਂਦਾ ਹੈ ਪ੍ਰਾਪਤ ਕਰੋ। ਸਮਝੋ ਇਹ ਚੰਗਾ ਹੈ, ਬੜਾ ਚੰਗਾ ਹੈ। ਫਿਰ ਆਪਣੇ ਆਪ 'ਤੇ ਤਰਸ ਖਾਣ, ਸਵੈ ਆਲੋਚਨਾ ਕਰਨ ਤੇ ਖੁਦ ਨੂੰ ਨਫ਼ਰਤ ਕਰਨ ਦਾ ਕੋਈ ਕਾਰਨ ਨਹੀਂ ਬਣਦਾ। ਨੰਬਰ ਗਿਆਰਾਂ, ਕੋਈ ਵੀ ਚੰਗਾ ਜਾਂ ਮਾੜਾ ਨਹੀਂ, ਸੋਚ ਇਸ ਨੂੰ ਚੰਗਾ ਜਾਂ ਮਾੜਾ ਬਣਾਉਂਦੀ ਹੈ। ਕਾਮ, ਰੋਟੀ ਦੀ ਭੁੱਖ, ਧਨ ਦੀ ਇੱਛਾ ਤੇ ਸੱਚੇ ਇਜ਼ਹਾਰ ਲਈ ਕੋਈ ਬੁਰਾਈ ਨਹੀਂ। ਨਿਰਭਰ ਇਸ 'ਤੇ ਕਰਦਾ ਕਿ ਤੁਸੀਂ ਕੁਦਰਤੀ ਲੋੜਾਂ, ਖੁਆਇਸ਼ਾਂ ਜਾਂ ਲੋੜਾਂ ਨੂੰ ਕਿਵੇਂ ਪੂਰਾ ਕਰਦੇ ਹੋ। ਤੁਹਾਡੀ ਖੁਰਾਕ ਹੀ ਖੁਆਇਸ਼ ਹੈ। ਕਿਸੇ ਨੂੰ ਕਤਲ ਕੀਤੇ ਬਿਨਾਂ ਰੋਟੀ ਖਾ ਕੇ ਵੀ ਪੂਰੀ ਹੋ ਸਕਦੀ ਹੈ। ਨੰਬਰ ਬਾਰਾਂ, ਨਾਰਾਜ਼ਗੀ, ਨਫ਼ਰਤ, ਮੰਦ ਭਾਵਨਾ ਬਿਮਾਰੀ ਦੀਆਂ ਜੜ੍ਹਾਂ ਹਨ। ਜਿਨ੍ਹਾਂ ਨੇ ਵੀ ਤੁਹਾਨੂੰ ਦੁੱਖ ਦਿੱਤਾ ਹੈ, ਉਹਨਾਂ ਨੂੰ ਆਪਣੇ ਆਪ ਨੂੰ ਤੇ ਹਰ ਕਿਸੇ ਨੂੰ ਪਿਆਰ, ਖੁਸ਼ੀ ਤੇ ਸ਼ੁਭ ਇੱਛਾ ਦੇ ਕੇ ਮਾਫ ਕਰ ਦਿਓ। ਓਨਾ ਚਿਰ ਜਾਰੀ ਰੱਖੋ ਜਿੰਨਾ ਚਿਰ ਤੁਸੀਂ ਮਾਨਸਿਕ ਤੌਰ 'ਤੇ ਉਹਨਾਂ ਨੂੰ ਮਿਲ ਨਹੀਂ ਲੈਂਦੇ ਅਤੇ ਉਹਨਾਂ ਨਾਲ ਸ਼ਾਂਤ ਨਹੀਂ ਹੋ ਜਾਂਦੇ। ਖਿਮਾ ਤੇਰਾਂ ਨੰਬਰ ਤੇਰਾਂ, ਖਿਮਾ ਦਾ ਅਰਥ ਕੁਝ ਦੇਣਾ ਹੈ। ਖੇ ਪ੍ਰੇਮ, ਸ਼ਾਂਤੀ, ਖੁਸ਼ੀ, ਸਿਆਣਪ ਤੇ ਜੀਵਨ ਦੀਆਂ ਸਭ ਬਰਕਤਾਂ ਦੂਜਿਆਂ ਨੂੰ ਦਿਓ। ਜਿੰਨਾ ਚਿਰ ਤੁਹਾਡੇ ਮਨ 'ਚ ਕੋਈ ਰੋਸ ਰਹਿੰਦਾ ਹੈ, ਇਹ ਸੱਚਮੁੱਚ ਖਿਮਾ ਦਾ ਤੇਜ਼ਾਬ ਟੈਸਟ ਹੈ। ਨੰਬਰ ਚੌਦਾਂ, ਮੰਨ ਲਓ ਇੱਕ ਸਾਲ ਪਹਿਲਾਂ ਤੁਹਾਡੇ ਜਬਾੜੇ 'ਚ ਦਰਦ ਸੀ। ਆਪਣੇ ਆਪ ਨੂੰ ਪੁੱਛੋ ਕਿ ਹੁਣ ਵੀ ਦਰਦ ਹੁੰਦਾ ਹੈ? ਉੱਤਰ ਨਾ ਜਾਵੇਗਾ। ਇਸੇ ਤਰ੍ਹਾਂ ਜੇ ਕਿਸੇ ਨੇ ਤੁਹਾਨੂੰ ਤੰਗ ਕੀਤਾ ਹੈ, ਠੱਗੀ ਮਾਰੀ ਜਾਂ ਬੁਰਾ ਭਲਾ ਆਖਿਆ ਹੈ ਤੇ ਹਰ ਤਰ੍ਹਾਂ ਦਾ ਬੁਰਾਈ ਵਰਤਾਓ ਕੀਤਾ ਹੈ, ਕੀ ਉਸ ਬੰਦੇ ਬਾਰੇ ਤੁਹਾਡੇ ਵਿਚਾਰ ਨਕਾਰਾਤਮਕ ਹਨ? ਜਦੋਂ ਉਹ ਤੁਹਾਡੇ ਦਿਮਾਗ ਵਿੱਚ ਆਉਂਦਾ ਹੈ ਤਾਂ ਕੀ ਤੁਸੀਂ ਭਟਕ ਉੱਠਦੇ ਹੋ?
ਜੇ ਹਾਂ, ਤਾਂ ਨਫ਼ਰਤ ਦੀਆਂ ਜੜ੍ਹਾਂ ਅਜੇ ਵੀ ਹਨ ਤੇ ਤੁਹਾਨੂੰ ਨੁਕਸਾਨ ਪਹੁੰਚਾ ਰਹੀਆਂ ਹਨ। ਇਸ ਦਾ ਇੱਕੋ ਇੱਕ ਇਲਾਜ ਹੈ, ਉਸ ਬੰਦੇ ਲਈ ਜ਼ਿੰਦਗੀ ਦੀਆਂ ਸਭ ਬਰਕਤਾਂ ਦੀ ਦੁਆ ਕਰੋ। ਓਨਾ ਚਿਰ ਕਰੋ ਜਦੋਂ ਤੱਕ ਤੁਸੀਂ ਮਾਨਸਿਕ ਤੌਰ ਤੇ ਉੱਤੇ ਸ਼ਾਂਤ ਅਤੇ ਉਸ ਨਾਲ ਸਦਭਾਵੀ ਨਹੀਂ ਹੋ ਜਾਂਦੇ। ਸੱਤਰ ਗੁਣਾ ਸੱਤ ਵਾਰ ਤੱਕ ਖਿਮਾ ਕਰੋ ਦਾ ਵੀ ਇਹੋ ਅਰਥ ਹੈ। ਸੱਤਰ ਗੁਣਾ ਸੱਤ ਵਾਰ ਤੱਕ ਖਿਮਾ ਕਰੋ ਦਾ ਵੀ ਇਹੀ ਅਰਥ ਹੈ। ਅੱਜ ਦਾ ਚੈਪਟਰ ਇੱਥੇ ਖਤਮ ਹੁੰਦਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੋਂ ਤੱਕ ਜੁੜੇ ਰਹੇ। ਜੇ ਇਹ ਕਿਤਾਬ ਚੰਗੀ ਲੱਗੀ ਹੈ ਤਾਂ ਤੁਸੀਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਸਵੇਰ ਦੇ ਵਿੱਚ ਨਵੇਂ ਚੈਪਟਰ ਦੇ ਨਾਲ। ਸਤਿ ਸ਼੍ਰੀ ਅਕਾਲ।